ਸ਼੍ਰੀ ਵਾਲਮੀਕੀ ਆਸ਼ਰਮ ਵਿਖੇ ਸਫਾਈ ਅਭਿਆਨ ਕਾਰਪੋਰੇਸ਼ਨ ਯੂਨੀਅਨ ਦੀ ਟੀਮ ਨੇ ਸ਼੍ਰੀ ਧੁਨਾ ਸਾਹਿਬ ਟਰਸਟ ਦੇ ਮਹੰਤ ਮਲਕੀਤ ਨਾਥ ਨਾਲ ਮੁਲਾਕਾਤ ਕੀਤੀ। ਉਹਨਾਂ ਨੂੰ ਦੱਸਿਆ ਕਿ ਨਗਰ ਨਿਗਮ ਦੀ ਸਫਾਈ ਕਰਨ ਵਾਲੀ ਕੰਪਨੀ ਅਵਰਟਾ, ਜੋ ਪਿਛਲੇ ਚਾਰ ਮਹੀਨਿਆਂ ਤੋਂ ਕੰਮ ਛੱਡ ਗਈ ਹੈ, ਉਸ ਕੰਪਨੀ ਨੇ ਜਿਹੜੇ ਸਫਾਈ ਕਰਮਚਾਰੀ ਕੰਮ ਤੇ ਰੱਖੇ ਸਨ, ਉਹ ਹੁਣ ਪੂਰੀ ਤਰ੍ਹਾਂ ਬੇਰੁਜ਼ਗਾਰ ਹੋ ਗਏ ਨੇ। ਟੀਮ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਉਹ ਇਹਨਾਂ ਕਰਮਚਾਰੀਆਂ ਦਾ ਸਾਥ ਦੇਣ। ਇਸ ਮੌਕੇ ਸੰਤ ਮਲਕੀਤ ਨਾਥ ਨੇ ਕਿਹਾ ਕਿ ਉਹ ਪੂਰੀ ਤਰ੍ਹਾਂ ਕਰਮਚਾਰੀਆਂ ਦੇ ਨਾਲ ਹਨ ਅਤੇ ਸਰਕਾਰ ਕੋਲੋਂ ਅਪੀਲ ਕਰਨਗੇ ਕਿ ਸਾਰੇ ਸਫਾਈ ਕਰਮਚਾਰੀਆਂ ਨੂੰ ਡੀਸੀ ਰੇਟ ਤੇ ਪੱਕਾ ਕੀਤਾ ਜਾਵੇ। ਉਹਨਾਂ ਕਿਹਾ ਕਿ ਇਹ ਮਜ਼ਦੂਰ ਆਪਣੇ ਪਰਿਵਾਰ ਦਾ ਪੇਟ ਪਾਲਣ ਲਈ ਅਪਰਾਧ ਕਰਨ ਤੇ ਮਜਬੂਰ ਹੋ ਰਹੇ ਹਨ। ਕੀ ਸਰਕਾਰ ਚਾਹੁੰਦੀ ਹੈ ਕਿ ਇਹ ਲੋਕ ਗਲਤ ਰਾਹ ਤੇ ਚੱਲਣ? ਸਰਕਾਰ ਨੂੰ ਚਾਹੀਦਾ ਹੈ ਕਿ ਤੁਰੰਤ ਕਾਰਵਾਈ ਕਰਕੇ ਇਹਨਾਂ ਸਾਰੇ ਕਰਮਚਾਰੀਆਂ ਨੂੰ ਡੀਸੀ ਰੇਟ ਤੇ ਪੱਕਾ ਕੀਤਾ ਜਾਵੇ।
ਮੈਂ ਇਸ ਟਾਈਮ ਪਾਵਨ ਪਵਿੱਤਰ ਸਥਾਨ ਪ੍ਰਭੂ ਰਿਸ਼ੀ ਵਾਲਮੀਕ ਤੀਰਥ ਤੇ ਪਹੁੰਚੇ ਆ ਤੇ ਸੰਤ ਸੰਤਾਂ ਦੇ ਨਾਂ ਦੇ ਆਪਾਂ ਨਾਲ ਜੁੜੇ ਹੋਏ ਆ ਤੇ ਆਪਾਂ ਆਪਣੀ ਯੂਨੀਅਨ ਹੈਗੀ ਜੇ ਕਾਰਪੋਰੇ ਪੰਜਾਬ ਕਾਰਪੋਰੇਸ਼ਨ ਯੂਨੀਅਨ ਪੰਜਾਬ, ਤੇ ਆਪਾਂ ਇਹੋ ਚਾਹੁੰਦੇ ਆ ਕਿ ਸਾਡਾ ਕੰਮ ਬਹੁਤ ਵਧੀਆ ਤਰੀਕੇ ਨਾਲ ਚਲਾਇਆ ਜਾਵੇ ਤੇ ਸਾਨੂੰ ਰੈਗੂਲਰ ਡਿਊਟੀਆਂ ਤੇ ਕੀਤਾ ਜਾਵੇ ਤੇ ਕੰਮ ਅਸੀਂ ਬੜੇ ਹੀ ਵਧੀਆ ਤਰੀਕੇ ਨਾਲ ਇਹ ਸਾਰੀ ਸਾਡੀ ਲੇਬਰ ਕਰਦੀ ਆ ਤੇ ਸਾਡੇ ਨਾਲ ਬਹੁਤ ਹੀ ਜ਼ਿਆਦਾ ਜ਼ੁਲਮ ਵੀ ਹੋਇਆ ਵਾ। ਤੇ ਅਸੀਂ ਚਾਹੁੰਦੇ ਆ ਕਿ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਅਸੀਂ ਮਹਾਰਾਜ ਜੀ ਕੋਲ ਇਸੇ ਲਈ ਆਏ ਆ ਵੀ ਸਾਡੀ ਸੇਫਟੀ ਕੀਤੀ ਜਾਵੇ, ਸਾਨੂੰ ਰੈਗੂਲਰ ਡਿਊਟੀਆਂ ਤੇ ਕੀਤਾ ਜਾਵੇ ਤੇ ਸਾਡੇ ਹੱਕ ਸਾਨੂੰ ਦਵਾਏ ਜਾਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਅਸੀਂ ਇੱਥੇ ਧੂਣਾ ਸਾਹਿਬ ਟਰਸਟ ਪਾਵਨ ਵਾਲਮੀਕੀ ਤੀਰਥ ਰਾਮ ਤੀਰਥ ਵਿਖੇ ਆਏ ਹਾਂ। ਸੰਤ ਮਲਕੀਨਾਥ ਜੀ ਦੀ ਅਗਵਾਈ ਦੇ ਹੇਠ ਸਾਡੀ ਜਿਹੜੇ ਅਸੀਂ ਆ ਗੱਡੀਆਂ ਵਾਲੇ ਕਾਰਪੋਰੇਸ਼ਨ ਦੇ ਅੰਡਰ ਕੰਮ ਕਰਦੇ ਆ, ਘਰਾਂ ਦਾ ਕੂੜਾ ਚੁੱਕਦੇ ਆ, ਸਫਾਈ ਯੂਨੀਅਨ ਇਹਨਾਂ ਦੀ ਇੱਕ ਬਣਾਈ ਗਈ ਆ। ਯੂਨੀਅਨ ਦਾ ਨਾਮ ਹੈਗਾ ਸਫਾਈ ਅਭਿਆਨ ਕਾਰਪੋਰੇਸ਼ਨ ਯੂਨੀਅਨ। ਤੇ ਮੈਂ ਜਿਹੜਾ ਵਾ ਇਹ ਜਿਹੜੀ ਆ ਸੰਤ ਸੰਤ ਮਲਕੀਨਾਥ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਇਹਨਾਂ ਨੇ ਜਿਹੜਾ ਅੱਜ ਪੂਰਾ ਸਹਿਯੋਗ ਦਿੱਤਾ, ਇਹਨਾਂ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਯੂਨੀਅਨ ਬਣਾਈ ਗਈ ਆ ਤੇ ਇਹ ਜਿਹੜੇ ਯੂਨੀਅਨ ਦੀਆਂ ਜੋ ਵੀ ਮੁਸ਼ਕਲਾਂ ਵਾ, ਇਹਨਾਂ ਦੀਆਂ ਹੱਲ ਕੀਤੀਆਂ ਜਾਣਗੀਆਂ।